ਰੁਖ਼ ਕਰਦੇ ਹਾਂ ਮਾਨਸਾ ਦਾ, ਜਿੱਥੇ ਉੱਥੋਂ ਦੇ ਇੱਕ ਹਸਪਤਾਲ ਦੇ ਵਿੱਚ 13 ਸਾਲ ਦੇ ਬੱਚੇ ਦੀ ਮੌਤ ਹੋ ਜਾਣ ਤੋਂ ਬਾਅਦ ਲੋਕਾਂ ਨੇ ਹਸਪਤਾਲ ਦੀ ਭੰਨਤੋੜ ਕੀਤੀ ਅਤੇ ਨਾਲ ਹੀ ਡਾਕਟਰ ਦੇ ਘਰ ਦੀ ਵੀ ਭੰਨਤੋੜ ਕੀਤੀ। ਇਸ ਤੋਂ ਬਾਅਦ ਡਾਕਟਰ ਹੜਤਾਲ ਤੇ ਚਲੇ ਗਏ। ਉਹਨਾਂ ਦਾ ਕਹਿਣਾ ਹੈ ਕਿ ਹਸਪਤਾਲ ਨੂੰ ਨੁਕਸਾਨ ਪਹੁੰਚਾਉਣ ਵਾਲੇ ਲੋਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਨਹੀਂ ਤਾਂ ਕੱਲ ਤੋਂ ਸੂਬਾ ਪੱਧਰ ਤੇ ਹੜਤਾਲ ਕਰਕੇ ਸੰਘਰਸ਼ ਨੂੰ ਹੋਰ ਤਿੱਖਾ ਕਰਨਗੇ। ਡਾਕਟਰਾਂ ਨੇ ਇਲਜ਼ਾਮ ਲਗਾਇਆ ਕਿ ਇਸ ਭੰਨਤੋੜ ਵੇਲੇ ਪੁਲਿਸ ਮੂਕ ਦਰਸ਼ਕ ਬਣ ਕੇ ਦੇਖਦੀ ਰਹੀ, ਉਹਨਾਂ ਕੋਈ ਕਾਰਵਾਈ ਨਹੀਂ ਕੀਤੀ। ਡਾਕਟਰ ਦੇ ਪਰਿਵਾਰਕ ਮੈਂਬਰਾਂ ਮੁਤਾਬਿਕ ਪੁਲਿਸ ਥਾਣੇ ਵਿੱਚ ਹਰਪ੍ਰੀਤ ਬਾਦਲ ਨਾਮੀ ਵਿਅਕਤੀ ਨੇ ਡਾਕਟਰ ਨੂੰ ਧਮਕਾ ਕੇ ਖਾਲੀ ਕਾਗਜ਼ਾਂ ਉੱਤੇ ਦਸਤਖਤ ਲਏ ਨੇ। ਉਹਨਾਂ ਦੀ ਮੰਗ ਹੈ ਕਿ ਅਜਿਹੇ ਬਲੈਕਮੇਲਰ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏ।
ਅਸੀਂ IMA ਵਾਲੇ ਇਸ ਦੀ ਪੂਰੀ ਪੁਰਜੋਰ ਨਿਖੇਧੀ ਕਰਦੇ ਹਾਂ। ਪੁਲਿਸ ਪ੍ਰਸ਼ਾਸਨ ਜਿਹੜੇ ਵੱਡੇ ਅਫਸਰ ਨੇ, ਕਿਉਂਕਿ ਇਹ ਡਿਊਟੀ ਹੈੱਡ ਦੀ ਹੁੰਦੀ ਹੈ, ਉਹ ਕੋਈ ਹੈੱਡ ਇੱਥੇ ਨਹੀਂ ਆਇਆ, ਉਹਨੇ ਕੋਈ ਆਰਗੇਨਾਈਜ਼ ਨਹੀਂ ਕੀਤਾ, ਸਿਰਫ ਕਾਂਸਟੇਬਲਸ ਉੱਥੇ ਭੇਜੇ ਨੇ ਤੇ ਕਾਂਸਟੇਬਲਸ ਕੋਲੇ ਵੀ ਕੁਝ ਨਹੀਂ ਸੀ। SSP ਸਾਹਿਬ ਸਾਨੂੰ ਹਾਲ ਤੱਕ ਨਹੀਂ ਮਿਲੇ। ਅਸੀਂ ਮਿਲਣ ਵੀ ਗਏ ਉਹਨਾਂ ਦੇ ਦਫ਼ਤਰ 'ਚ, ਤਕਰੀਬਨ ਅੱਧਾ ਘੰਟੇ ਤੋਂ ਵੱਧ ਖੜੇ ਰਹੇ, ਲੇਕਿਨ ਉਹਨੇ ਕੋਈ ਬੋਦਰ ਨਹੀਂ ਕੀਤਾ ਵੀ ਭਾਈ ਅਸੀਂ ਡਾਕਟਰਾਂ ਲਈ ਜਿਹੜੀ ਜ਼ਿਆਦਤੀ ਹੋਈ ਹੈ ਉਹਨਾਂ ਦੀ ਗੱਲ ਸੁਣ ਕੇ ਉਹਨਾਂ ਦੀ ਜ਼ਿਆਦਤੀ ਦੂਰ ਕਰੀਏ।